Bank of Canada the meeting 'ਚ ਜਿਹੜੇ ਅ, ਆਪਣੇ ਪ੍ਰੈਜ਼ੀਡੈਂਟ ਆ ਟਿਫ ਮੈਕਲਮ, ਰਾਈਟ, ਸੋ ਉਹਨਾਂ ਦੀ ਤੁਸੀਂ ਟੋਨ ਵੀ ਦੇਖੋਗੇ and he is like, "Okay, there's more rates drops are coming."
ਭਾਜੀ, ਕੈਲਗਰੀ ਮਾਰਕੀਟ ਤੇ ਆਉਂਦੇ ਹਾਂ ਹੁਣ। ਚਲੋ ਕੈਨੇਡਾ ਦੀ ਤਾਂ ਆਪਾਂ ਗੱਲ ਕਰ ਲਈ, hot or not still?
Hot ਤੇ ਹਮੇਸ਼ਾ ਹੀ ਰਹੀ ਹੈ, ਮੈਨੂੰ ਲੱਗਦਾ ਥੋੜੀ ਰਹੂਗੀ ਵੀ, ਬਟ ਥੋੜਾ ਜਿਹਾ ਨਾ being summer, I think everybody is taking time off, right? ਜਿਹੜਾ ਟ੍ਰੈਂਡ ਆ, ਜੇ ਆਪਾਂ ਜੂਨ ਦੀ ਜਿਹੜੀ ਰਿਪੋਰਟ ਆਈ ਆ, I think from last year ਥੋੜੀ ਜਿਹੀ ਮਾਰਕੀਟ ਜਿਹੜੀ ਆ ਉਹ ਬੈਲੈਂਸ ਵੱਲ ਸ਼ਿਫਟ ਹੋ ਰਹੀ ਆ।
ਹੂੰ
ਬੀਇੰਗ ਸੈਡ that, ਜਿਹੜਾ ਬੈਂਚਮਾਰਕ ਪ੍ਰਾਈਸਿੰਗ ਆ ਕੈਲਗਰੀ ਦੀ, ਉਹ ਛੇ ਲੱਖ ਅੱਠ ਹਜ਼ਾਰ ਚ ਆ, ਉਹ ਅੱਠ percent up from last year.
ਹੂੰ
ਸੋ ਪ੍ਰਾਈਸਾਂ 'ਚ ਕੋਈ ਗਿਰਾਵਟ ਨਹੀਂ ਆ, ਬਟ ਥੋੜੀ ਜਿਹੀ market, depend on which quadrant of the city, ਥੋੜੀ ਜਿਹੀ ਬੈਲੈਂਸ ਹੋ ਗਈ ਆ।
ਹੂੰ ਰਿਵਰਸ ਮਾਰਗੇਜ ਆ ਚੀਜ਼ ਕੀ ਹੈ ਔਰ ਇੰਨੀਆਂ ਇਨਕੁਆਇਰੀਆਂ ਕਿਉਂ ਆ ਰਹੀਆਂ ਨੇ?
ਬਿਲਕੁਲ, reverse mortgage was always there. ਇੱਕ ਚਿਪ ਕਰਕੇ ਕੰਪਨੀ ਆਪਾਂ ਟੀਵੀ ਚ ਐਡ ਦੇਖਦੇ ਹੋਣੇ, ਹਨਾ? ਸੋ ਉਹ ਰਿਵਰਸ ਮਾਰਗੇਜ ਹਮੇਸ਼ਾ ਉਹਨਾਂ ਕੋਲ ਪ੍ਰੋਡਕਟ ਹੁੰਦਾ ਸੀ, ਬਟ ਹੁਣ ਦੂਜੇ ਲੈਂਡਰ ਵੀ ਲੈ ਕੇ ਆ ਰਹੇ ਆ ਕਿਉਂਕਿ ਮਾਰਕੀਟ 'ਚ ਇਹਦੀ ਕਾਫੀ ਕੁਐਰੀ ਔਰ ਰਿਕੁਆਇਰਮੈਂਟ ਆ ਰਹੀ ਹੈ।
ਅੱਛਾ,
ਹੁਣ reverse mortgage is what basically, ਜਿਸ ਲੈਟਸ ਸੇ ਤੁਹਾਡਾ ਘਰ ਹੈ ਪੰਜ ਲੱਖ ਦਾ, ਫ੍ਰੀ ਐਂਡ ਕਲੀਅਰ ਹੈ, ਜਾਂ ਲੱਖ ਡਾਲਰ ਮਾਰਗੇਜ ਹੈ। ਮਾਰਗੇਜ ਤੋਂ ਕੈਨੇਡਾ 'ਚ ਸਭ ਤੋਂ ਵੱਡੀ, I think ਬਿਗੇਸਟ ਪਰਚੇਸ ਤੁਹਾਡਾ ਘਰ ਹੁੰਦਾ।
ਸਭ ਤੋਂ ਹਰ ਬੰਦਾ ਕਰਵਾਉਂਦਾ
ਸਭ ਤੋਂ ਵੱਡਾ ਡੈਟ ਜਿਹੜਾ ਹੈਗਾ ਵਾ, it's mortgage. ਸਭ ਤੋਂ ਵੱਡਾ ਖਰਚਾ ਜਿਹੜਾ ਉਹ ਮਾਰਗੇਜਸ ਦਾ।
ਜੀ।
I think you should be a smart shopper. ਆਪਣੀ ਬੈਂਕ ਵੀ ਜਾਓ ਤੁਸੀਂ, ਰੇਟ ਪੁੱਛੋ ਕੀ ਚੱਲ ਰਿਹਾ, ਪ੍ਰੋਡਕਟ ਕੀ ਚੱਲ ਰਿਹਾ, and then you just give a call and shop around.
ਹੂੰ
ਫਿਰ ਤੁਸੀਂ ਦੇਖੋ ਕਿ ਸਭ ਤੋਂ best product and best rate ਤੁਹਾਨੂੰ ਕਿੱਥੇ ਮਿਲ ਰਿਹਾ and go with that.
Calgary the market, Canada the market, ਘਰ ਕਿੱਥੇ ਲਈਏ, ਕਿੱਥੇ ਨਾ ਲਈਏ, ਅਫੋਰਡ ਹੋ ਸਕਦੇ ਨੇ, ਨਹੀਂ ਹੋ ਸਕਦੇ, ਤੁਹਾਡੀ ਜੇਬਾਂ ਤੇ ਕਿੰਨਾ ਕੁ ਇਫੈਕਟ ਪੈ ਰਿਹਾ, ਕਿੰਨਾ ਕੁ ਇਫੈਕਟ ਪਊਗਾ, ਸਾਰੇ ਸਵਾਲਾਂ ਦੇ ਜਵਾਬ ਲੈ ਕੇ ਫਿਰ ਹਾਜ਼ਰ ਹਾਂ ਬੀ ਸਪੈਸ਼ਲ ਪ੍ਰੋਗਰਾਮ ਦੇ ਵਿੱਚ। ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਔਰ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਾਡੇ ਖਾਸ ਮਹਿਮਾਨ ਦਾ, ਪੀਐਸਟੀ ਮਾਰਗੇਜ ਤੋਂ ਸੁੱਖੀ ਚੌਹਾਨ ਜੀ ਦਾ। ਉਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਭਾਜੀ, ਬਹੁਤ-ਬਹੁਤ ਸਵਾਗਤ ਹੈ ਜੀ ਵੰਸ ਅਗੇਨ।
Thank you, Shavi ji, and uh, very good afternoon to all the viewers. Thank you.
ਭਾਜੀ, ਉਹੀ ਗੱਲ ਹੈ, ਅਗੇਨ ਉੱਤੇ ਆਉਂਦੇ ਆ ਕਿ ਲੋਕ ਕਹਿੰਦੇ ਨੇ ਕਿ ਘਰ ਕਿਵੇਂ ਲਈਏ, ਹਨਾ, ਕਿਹਦੇ ਕੋਲ ਜਾਈਏ, ਕਿਵੇਂ ਜਾਈਏ। ਪਰ ਹੁਣ ਤੁਸੀਂ ਇੱਕ ਖੁਸ਼ਖਬਰੀ ਲੈ ਕੇ ਆਏ ਹੋ, ਜੋ ਰੀਸੈਂਟ ਫਿਰ ਤੋਂ ਜਿਹੜੇ ਰੇਟ ਆਫ ਇੰਟਰਸਟ ਹੈ ਉਹ ਪੁਆਇੰਟ ਟੂ ਫਾਈਵ ਤੇ ਘਟਿਆ ਜ਼ਰੂਰ ਹੈ, ਪਰ ਇਸ ਦੇ ਨਾਲ ਥੋੜੀ ਜਿਹੀ ਰਾਹਤ ਜਿਹੜੀ ਹੈ ਉਹ ਜ਼ਰੂਰ ਪਹੁੰਚੀ ਹੈ ਸਾਡੇ ਕੋਲ।
ਬਿਲਕੁਲ ਜੀ, ਰਿਲੀਫ ਆਪਾਂ ਕਹਿ ਤੇ ਨਹੀਂ ਸਕਦੇ ਹਾਂ ਕਿ ਕੰਪਲੀਟ ਰਿਲੀਫ ਆ, ਪਰ ਥੋੜੀ ਬੈਂਡੇਡ ਵਾਲਾ ਕੰਮ ਹੋਇਆ ਵਾ।
ਹੂੰ ਕਿਉਂਕਿ ਪਿਛਲੀ ਵਾਰ ਹੋਈ ਸੀ, ਇਸ ਵਾਰ ਹੋਈ ਹੈ, ਤਾਂ ਥੋੜਾ ਜਿਹਾ ਰਿਲੀਫ ਆਇਆ।
ਹਾਂਜੀ, ਬਿਲਕੁਲ ਬਿਲਕੁਲ ਐਂਡ ਬੈਂਕ ਆਫ ਕੈਨੇਡਾ the meeting ਚ ਜਿਹੜੇ ਅ, ਆਪਣੇ ਪ੍ਰੈਜ਼ੀਡੈਂਟ ਆ ਟਿਫ ਮੈਕਲਮ, ਰਾਈਟ, ਸੋ ਉਹਨਾਂ ਦੀ ਤੁਸੀਂ ਟੋਨ ਵੀ ਦੇਖੋਗੇ and he is like, "Okay, there's more rates drops are coming."
ਹੂੰ ਹੂੰ
So next year ਜਿਹੜੀ ਪ੍ਰੋਜੈਕਸ਼ਨ ਆ, ਨੈਕਸਟ ਜੁਲਾਈ twenty twenty-five ਤੱਕ ਆਪਾਂ additional, I think another four to five cuts are expected.
ਅੱਛਾ,
ਹਾਂਜੀ, ਇੱਕ ਤੋਂ ਸਵਾ ਪਰਸੈਂਟ, ਡੇਢ ਪਰਸੈਂਟ ਆਪਾਂ ਦੇਖ ਸਕਦੇ ਹਾਂ ਰੇਟ ਕੱਟ। ਹਾਂਜੀ, ਬਿਲਕੁਲ ਜੀ, ਬਿਲਕੁਲ।
ਵਾਹ, ਇਹ ਤਾਂ ਫਿਰ ਤੁਸੀਂ ਬੜੀ ਚੰਗੀ ਖਬਰ ਲੈ ਕੇ ਆਏ ਹੋ ਫਿਰ ਤਾਂ।
ਐਂਡ you know ਅਗਰ ਪੰਜ ਲੱਖ ਦੀ ਤੁਹਾਡੀ ਮਾਰਗੇਜ ਆ, it makes a huge difference, right?
ਹੂੰ
about three three hundred fifty dollars with one percent. ਹਾਂਜੀ, ਬਿਲਕੁਲ ਜੀ, ਕਾਫੀ ਫਰਕ ਪੈਂਦਾ।
ਅੱਛਾ, ਇਹ ਬਚ ਜਾਂਦਾ। ਭਾਜੀ, ਦੇਖੋ, ਹੁਣ ਥੋੜੀ ਬਹੁਤ ਅਸੀਂ ਅਫੋਰਡੇਬਿਲਿਟੀ ਦੀ ਗੱਲ ਕਰ ਕਰਨ ਦੇ ਕਹਿੰਦਾ ਨਾ ਉਹਦੇ ਚ ਪੋਜੀਸ਼ਨ ਚ ਆਏ ਆ, ਕਿਉਂਕਿ ਚਲੋ ਥੋੜੇ ਬਹੁਤ ਵੀ ਜਦੋਂ ਪੈਸੇ ਬਚਦੇ ਹੁਣ, ਸਪੈਸ਼ਲੀ ਜਿਹੜਾ ਫਸਟ ਟਾਈਮ ਹੋਮ ਬਾਇਰ ਹੈ ਭਾਜੀ, ਉਹਦੇ ਲਈ ਜ਼ਰੂਰ ਰਿਲੀਫ ਹੈ ਕਿ ਜਿਹੜੀ ਮਾਰਗੇਜ ਅਪਰੂਵ ਸ਼ਾਇਦ ਹੋ ਸਕਦੀ ਹੈ ਹੁਣ।
ਬਿਲਕੁਲ ਜੀ, ਬਿਲਕੁਲ। ਬਿਲਕੁਲ, ਸਪੈਸ਼ਲੀ ਐਟ this inflation. ਦੇਖੋ ਤੁਸੀਂ, gas, groceries, everything is expensive.
ਹੂੰ
A family of four, ਉਹ ਟਰਾਈ ਕਰ ਰਹੇ ਕਿੱਥੋਂ ਆਪਾਂ ਸਕਵੀਜ਼ ਕਰ ਸਕਦੇ ਹਾਂ ਖਰਚੇ, right?
ਹੂੰ
So maybe it's only fifteen dollars per hundred thousand mortgage, but on a longer run ਉਹੀ ਪੰਜਾਹ ਤੋਂ ਸੌ ਡਾਲਰ ਹੈ ਨਾ, it does make a difference for a lot of families.
ਬਿਲਕੁਲ ਬਿਲਕੁਲ ਯਾ ਬਿਲਕੁਲ।
ਹਾਂਜੀ,
ਔਰ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਮਾਰਗੇਜ ਰੇਟਸ ਲਈ ਜਾਂ ਕਿਸੇ ਵੀ ਇਨਕੁਆਇਰੀ ਲਈ ਭਾਜੀ ਹੋਰਾਂ ਨੂੰ ਤੁਸੀਂ ਗਿਵਨ ਨੰਬਰਸ ਤੇ ਕਾਲ ਕਰੋ। ਭਾਜੀ, ਕੈਲਗਰੀ ਮਾਰਕੀਟ ਤੇ ਆਉਂਦੇ ਹਾਂ ਹੁਣ। ਚਲੋ ਕੈਨੇਡਾ ਦੀ ਤਾਂ ਆਪਾਂ ਗੱਲ ਕਰ ਲਈ, hot or not still?
Hot ਤੇ ਹਮੇਸ਼ਾ ਹੀ ਰਹੀ ਹੈ, ਮੈਨੂੰ ਲੱਗਦਾ ਥੋੜੀ ਰਹੂਗੀ ਵੀ, ਬਟ ਥੋੜਾ ਜਿਹਾ ਨਾ being summer, I think everybody is taking time off, right? ਜਿਹੜਾ ਟ੍ਰੈਂਡ ਆ, ਜੇ ਆਪਾਂ ਜੂਨ ਦੀ ਜਿਹੜੀ ਰਿਪੋਰਟ ਆਈ ਆ, I think from last year ਥੋੜੀ ਜਿਹੀ ਮਾਰਕੀਟ ਜਿਹੜੀ ਆ ਉਹ ਬੈਲੈਂਸ ਵੱਲ ਸ਼ਿਫਟ ਹੋ ਰਹੀ ਆ।
ਹੂੰ
ਮੇ ਐਂਡ ਤੱਕ ਜਦੋਂ I think I came last time, ਉਦੋਂ ਮਲਟੀਪਲ ਆਫਰ ਪੈ ਰਹੇ ਸੀ ਹਰ ਪ੍ਰਾਪਰਟੀ ਦੇ ਉੱਤੇ।
ਹੂੰ
ਸੋ ਏਦਾਂ ਹੋ ਰਿਹਾ ਸੀ, sometimes you end up buying fifty eighty thousand, right, over asking price.
ਬਿਲਕੁਲ ਬਿਲਕੁਲ
ਉਹ ਕੰਮ ਜਿਹੜਾ ਹੁਣ ਰੁਕ ਗਿਆ ਵਾ।
ਬੋਲੀਆਂ ਲੱਗਣੀ ਬੰਦ ਹੋ ਜਾਣਗੀਆਂ।
ਬਿਲਕੁਲ।
ਹੂੰ
ਸੇ ਮਾਰਕੀਟ ਜਿਹੜੀ ਇਨਵੈਂਟਰੀ ਆ, ਉਹ ਆਪਾਂ ਦੇਖ ਰਹੇ ਹਾਂ ਆਲਮੋਸਟ ਡੇਢ ਮਹੀਨੇ ਦੇ ਉੱਤੇ ਮਾਰਕੀਟ 'ਚ ਲੱਗੀ ਹੋਈ ਆ।
ਹੂੰ ਅੱਛਾ
ਸੋ ਆਪਾਂ ਜੇ ਲਾਸਟ ਜੂਨ ਤੋਂ ਕੰਪੇਅਰ ਕਰਦੇ ਹਾਂ, ਲਾਸਟ ਜੂਨ ਇਕੱਤੀ ਸੌ ਚਾਲੀ ਘਰ ਵਿਕੇ ਸੀ ਵਰਸਸ this year it's ਸਤਾਈ ਸੌ ਤੀਹ, ਸੋ ਸਾਢੇ ਬਾਰਾਂ ਪਰਸੈਂਟ ਦਾ ਡ੍ਰੌਪ ਆਇਆ ਵਾ।
ਅੱਛਾ ਵਾਹ, ਡ੍ਰੌਪ ਆਇਆ।
ਬਿਲਕੁਲ।
ਅੱਛਾ।
ਲੇਕਿਨ ਬੀਇੰਗ ਸੈਡ that, ਜਿਹੜਾ ਬੈਂਚਮਾਰਕ ਪ੍ਰਾਈਸਿੰਗ ਆ ਕੈਲਗਰੀ ਦੀ, ਉਹ ਛੇ ਲੱਖ ਅੱਠ ਹਜ਼ਾਰ ਚ ਆ, ਉਹ ਅੱਠ percent up from last year.
ਹੂੰ
So ਪ੍ਰਾਈਸਾਂ 'ਚ ਕੋਈ ਗਿਰਾਵਟ ਨਹੀਂ ਹੈ, ਬਟ ਥੋੜੀ ਜੀ market, depend on which quadrant of the city, ਥੋੜੀ ਜੀ ਬੈਲੈਂਸ ਹੋ ਗਈ ਹੈ।
ਹੂੰ
So if anybody is looking to buy, ਜਿਹੜੇ ਕੁਆਲੀਫਾਈ ਕਰ ਰਹੇ ਆ, ਜਿਨ੍ਹਾਂ ਨੂੰ ਉਹ multiple you know bidding war offer ਚ ਨਹੀਂ ਜਾਣਾ ਸੀ, I think this is a good time.
ਹੂੰ ਹੂੰ This is a good time to buy now, ਹੈ ਨਾ?
You can still go it. Absolutely. If you qualify, first time home buyer ਹੋ ਜਾਂ you know just upgrading and ਤੁਸੀਂ ਉਹ ਸਾਢੇ ਛੇ ਸੱਤ ਅੱਠ ਵਾਲੇ ਸੈਗਮੈਂਟ ਜਾਣਾ ਚਾਹੁੰਦੇ ਆ, I think you might get lucky getting a good discount on it now.
ਕਿਉਂਕਿ ਜੀ ਦੇਖ ਰਹੇ ਹੂੰ ਭਾਜੀ, it's still affordable ਹੈ ਨਾ? ਜੇ ਅਸੀਂ ਗੱਲ ਕਰਦੇ ਹਾਂ ਸੱਤ ਅੱਠ ਲੱਖ ਦੇ ਜਾਂ ਛੇ ਲੱਖ ਦੇ, ਈਵਨ ਸਾਢੇ ਪੰਜ ਤੋਂ ਸ਼ੁਰੂ ਹੋ ਜਾਂਦੇ ਨੇ, ਤੁਹਾਨੂੰ ਬਹੁਤ ਵਧੀਆ ਇੱਕ ਘਰ ਮਿਲ ਜਾਂਦਾ, ਜੋ ਕਿ ਦੂਜੇ ਸ਼ਹਿਰਾਂ ਦੇ ਵਿੱਚ, ਵੱਡੇ ਸ਼ਹਿਰਾਂ ਦੀ ਗੱਲ ਕਰੀਏ, ਉਹ ਡੇਢ ਡੇਢ ਦੋ ਦੋ ਮਿਲੀਅਨ ਤੋਂ ਸ਼ੁਰੂ ਹੁੰਦੇ ਨੇ।
Absolutely ਜੀ। ਹਾਂਜੀ, ਬਿਲਕੁਲ,
ਹੁਣ ਵੀ ਪੰਜ ਛੇ ਲੱਖ ਦੇ ਮਿਲ ਸਕਦੇ ਨੇ।
ਐਬਸੋਲੂਟਲੀ ਮਿਲ ਸਕਦਾ।
ਨੈਕਸਟ ਪ੍ਰੈਡਿਕਸ਼ਨ ਕੀ ਲੈ ਕੇ ਆਏ ਹੋ? ਤੁਹਾਨੂੰ ਕੀ ਲੱਗਦਾ ਕਿ ਨੈਕਸਟ ਪ੍ਰੈਡਿਕਸ਼ਨ, I think ਜੋ ਸੈਪਟੈਂਬਰ 'ਚ ਹੋਣੀ ਹੈ, ਇੱਕ ਅਕਤੂਬਰ 'ਚ ਹੋਣੀ ਹੈ, ਤੁਸੀਂ ਦੱਸਿਆ ਮੈਨੂੰ, ਤੇ ਇੱਕ ਦਸੰਬਰ 'ਚ ਹੋਣੀ ਹੈ, ਤੇ ਇਹਦਾ ਤੁਹਾਨੂੰ ਕੀ ਲੱਗਦਾ ਹੈ ਕਿ ਕਿੰਨਾ ਕੁ ਪ੍ਰਭਾਵ ਪੈਣਾ ਹੈ ਜਾਂ ਕੀ ਹੋਊਗਾ ਜੀ ਨੈਕਸਟ?
ਹਾਂਜੀ, ਦੇਖੋ ਜੀ, ਪ੍ਰੋਜੈਕਸ਼ਨ ਜਿਹੜੀ ਆ, ਰਾਈਟ, ਈਵਨ ਜਿਹੜੀ ਮੀਟਿੰਗ ਸੀ, ਉਹ ਚ ਆਪਣੇ ਟਿਫ ਮੈਕਲਮ ਬਾਰ-ਬਾਰ ਕਹਿੰਦੇ ਰਹੇ ਡਾਊਨ ਡਾਊਨ ਸਾਈਡ, ਡਾਊਨ ਸਾਈਡ।
ਹੂੰ
ਸੋ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਰੇਟ ਕੱਟ ਉਦੋਂ ਆਉਣਗੇ ਜਦੋਂ ਸਾਡੀ ਇਕਨੋਮੀ ਸ਼ਰਿੰਕ ਹੋ ਗਈ।
ਹੂੰ
ਇਨਫਲੇਸ਼ਨ ਜਿਹੜੀ ਆ, ਉਹ ਘੱਟ ਹੋ ਰਹੀ ਆ, ਬਟ ਉਹ ਕਿਉਂ ਹੋ ਰਹੀ ਆ? ਕਿਉਂਕਿ ਅਨਇੰਪਲੋਇਮੈਂਟ ਰੇਟ ਕਾਫੀ ਵੱਧ ਚੁੱਕਿਆ ਵਾ, right?
ਹੂੰ
Oil prices are high, groceries are high, right?
ਹੂੰ
So for this reason economy ਕਾਫੀ ਆਪਣੀ ਸ਼ਰਿੰਕ ਹੋ ਰਹੀ ਹੈ and because of that there's no other option, ਉਹਨਾਂ ਨੂੰ ਰੇਟ ਕੱਟ ਕਰਨੇ ਹੀ ਪੈਣੇ ਹੁਣ, right?
ਅੱਛਾ। ਹੂੰ
So they're going to keep doing it and constantly, but of course they're going to watch Ki data ਆ ਰਿਹਾ, ਕੀ ਨਹੀਂ ਆ ਰਿਹਾ ਵਾ।
ਹੂੰ
ਮੈਨੂੰ ਲੱਗ ਰਿਹਾ ਇੱਕ ਸੈਪਟੈਂਬਰ ਚ we can expect another zero point two five and then maybe in December another zero point two five to zero point five zero.
ਜੀ ਹੂੰ ਅੱਛਾ, ਹੋ ਸਕਦਾ।
ਹਾਂਜੀ, ਬਿਲਕੁਲ।
ਦੇਖੋ ਜੀ, ਇਹ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਜਦੋਂ ਪ੍ਰੈਡਿਕਸ਼ਨ ਹੋਣੀ ਸ਼ੁਰੂ ਹੋ ਜਾਣ, that means ਕਿ ਉਹ ਪੋਸਿਬਿਲਿਟੀ ਹੈਗੀ ਹੈ। ਔਰ ਬੀਇੰਗ ਐਨ ਐਕਸਪਰਟ, ਇਹਨਾਂ ਦੀ ਜਿਹੜੀ ਆਈ ਹੈ, ਜੇ ਅਸੀਂ ਉਹਨੂੰ ਅਸੀਂ ਦੇਖੀਏ ਤੇ ਪਿਛਲੀ ਵਾਰ ਵੀ ਇਹਨਾਂ ਨੇ ਜੇ ਦੋ ਕੁ ਵਾਰ ਜਿਹੜੀ ਪ੍ਰੈਡਿਕਸ਼ਨਸ ਕੀਤੀਆਂ ਸੀਗੀਆਂ, ਬਿਲਕੁਲ ਸਹੀ ਨਿਕਲੀਆਂ ਨੇ। ਤੇ ਕਿਉਂਕਿ ਇਹਨਾਂ ਦਾ ਕੰਮ ਹੈ ਜੀ, ਐਕਸਪਰਟ ਨੇ, ਸੋ ਇਹਨਾਂ ਨੂੰ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੀ ਅਪਾਇੰਟਮੈਂਟ ਬੁੱਕ ਕਰਾਓ, ਕਿਉਂਕਿ ਜੇ ਤੁਸੀਂ ਫਸਟ ਟਾਈਮ ਹੋਮ ਬਾਇਰਸ ਹੋ ਤਾਂ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਜਿਹੜਾ ਮਾਰਗੇਜ ਏਜੰਟ ਹੋਵੇ ਨਾ, ਉਹ ਵਧੀਆ ਹੋਵੇ, ਤੁਹਾਨੂੰ ਗਾਈਡ ਵਧੀਆ ਤਰੀਕੇ ਨਾਲ ਕਰ ਸਕੇ। ਔਰ ਭਾਜੀ ਹੋਰਾਂ ਕੋਲ ਅਗੇਨ ਰੀਅਲਟਰਸ ਦੀ, ਇੱਕ ਰੀਅਲਟਰ ਨਹੀਂ, ਰੀਅਲਟਰਸ ਦੀ ਟੀਮ ਹੈ। ਸੋ ਤੁਹਾਨੂੰ ਜੇ ਘਰ ਲੈਣਾ ਵੀ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਬੈਕ ਕਰੋ, ਤੁਹਾਡੀ ਵੈਸੇ ਵੀ ਹੈਲਪ ਆਊਟ ਪੂਰੀ ਕਰਨਗੇ। ਭਾਜੀ, ਇੱਕ ਨਾ ਅੱਜ ਕੱਲ ਬਹੁਤ ਤੁਹਾਨੂੰ ਜਿਹੜੀ ਇਨਕੁਆਇਰੀਜ਼ ਆਉਂਦੀਆਂ ਹੋਣੀਆਂ ਨੇ, ਉਹਦੇ ਬਾਰੇ ਸਾਨੂੰ ਨਾ ਦੱਸੋ, ਬੜੀ ਇੰਟਰਸਟਿੰਗ ਚੀਜ਼ ਹੈ। ਚਲੋ ਇਹ ਤਾਂ ਰੇਟ ਆਫ ਇੰਟਰਸਟ ਘਟਦੇ ਵੱਧਦੇ ਰਹਿਣਗੇ, ਹਨਾ, ਉਹ ਮੈਨੂੰ ਲੱਗਦਾ ਸਾਡੀ ਕਮਿਊਨਿਟੀ ਨੂੰ ਥੋੜੀ ਜਿਹੀ ਘੱਟ ਨੌਲੇਜ ਹੈ ਹਜੇ। ਰਿਵਰਸ ਮਾਰਗੇਜ ਆ ਚੀਜ਼ ਕੀ ਹੈ ਔਰ ਇੰਨੀਆਂ ਇਨਕੁਆਇਰੀਆਂ ਕਿਉਂ ਆ ਰਹੀਆਂ ਨੇ?
ਬਿਲਕੁਲ, reverse mortgage was always there. ਇੱਕ ਚਿਪ ਕਰਕੇ ਕੰਪਨੀ ਆਪਾਂ ਟੀਵੀ ਚ ਐਡ ਦੇਖਦੇ ਹੋਣੇ, ਹਨਾ? ਸੋ ਉਹ ਰਿਵਰਸ ਮਾਰਗੇਜ ਹਮੇਸ਼ਾ ਉਹਨਾਂ ਕੋਲ ਪ੍ਰੋਡਕਟ ਹੁੰਦਾ ਸੀ, ਬਟ ਹੁਣ ਦੂਜੇ ਲੈਂਡਰ ਵੀ ਲੈ ਕੇ ਆ ਰਹੇ ਆ ਕਿਉਂਕਿ ਮਾਰਕੀਟ 'ਚ ਇਹਦੀ ਕਾਫੀ ਕੁਐਰੀ ਔਰ ਰਿਕੁਆਇਰਮੈਂਟ ਆ ਰਹੀ ਹੈ।
ਅੱਛਾ। ਹੂੰ
ਹੁਣ reverse mortgage is what basically, ਜਿਸ ਲੈਟਸ ਸੇ ਤੁਹਾਡਾ ਘਰ ਹੈ ਪੰਜ ਲੱਖ ਦਾ, ਫ੍ਰੀ ਐਂਡ ਕਲੀਅਰ ਹੈ, ਜਾਂ ਲੱਖ ਡਾਲਰ ਮਾਰਗੇਜ ਹੈ and you need another hundred two hundred thousand, ਤੁਹਾਨੂੰ ਐਮਰਜੈਂਸੀ ਫੰਡ ਦੀ ਰਿਕੁਆਇਰਮੈਂਟ ਆ ਗਈ, right?
ਹੂੰ
Rather than going to bank asking for personal loan at higher interest rate, ਤੁਸੀਂ ਆਪਣੇ ਘਰ ਦੀ ਐਕੁਇਟੀ ਟੈਪ ਕਰ ਸਕਦੇ ਹੋ।
ਹੂੰ ਉਹ ਲਾਈਨ ਆਫ ਕ੍ਰੈਡਿਟ ਹੀ ਹੋ ਗਈ ਫਿਰ ਤਾਂ।
ਬਿਲਕੁਲ, but the difference is line of credit ਤੁਹਾਨੂੰ ਕੁਆਲੀਫਾਈ ਕਰਨਾ ਪੈਂਦਾ।
ਹਾਂ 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 ਠੀਕ ਹੈ।
ਹੁਣ ਲੈਟਸ ਸੇ ਤੁਹਾਡੇ ਕੋਈ ਇਨਕਮ ਨਹੀਂ ਹੈ, ਰਾਈਟ? ਬਟ ਆ ਜਿਹੜਾ ਪ੍ਰੋਡਕਟ ਹੈ, it's only for people who are fifty-five years old and above, retire ਰਿਟਾਇਰ ਆ, ਸੈਮੀ ਰਿਟਾਇਰ ਆ, ਪਾਰਟ ਟਾਈਮ ਕਰ ਰਹੇ ਆ ਜਾਂ ਥੋੜੀ ਇਨਕਮ ਚ ਕੰਮ ਕਰ ਰਹੇ ਆ, ਬਟ ਉਹ ਕੁਆਲੀਫਾਈ ਨਹੀਂ ਕਰ ਰਹੇ ਆ।
ਜਿਹੜੇ ਕਿ ਆਲਮੋਸਟ ਆਪਣੀ ਮਾਰਗੇਜ ਦੇ ਚੁੱਕੇ ਨੇ ਜਾਂ ਦੇਣ ਲੱਗੇ ਨੇ ਜਾਂ ਪੂਰੀ ਹੋ ਗਈ, ਰਿਟਾਇਰ। ਹੂੰ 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 ਅੱਛਾ,
ਹਾਂਜੀ, so you don't require any income to qualify.
ਤੇ ਰੇਟ ਆਫ ਇੰਟਰਸਟ ਘੱਟ ਹੁੰਦਾ ਜੀ ਇਹਦਾ?
ਆਲਮੋਸਟ ਬੈਂਕ ਦੇ ਜਿਹੜੇ ਆਫਰ ਕਰ ਰਹੇ ਆ, ਉਹ ਤੋਂ ਇੱਕ ਤੋਂ ਦੋ ਪਰਸੈਂਟ ਹਾਇਰ ਹੁੰਦਾ।
ਹੂੰ ਹਾਇਰ ਹੁੰਦਾ, ਅੱਛਾ ਜੀ, ਠੀਕ ਹੈ।
ਬਿਲਕੁਲ, ਬਟ ਇਹਦੇ ਵਾਸਤੇ ਤੁਸੀਂ ਲਮਸਮ ਵੀ ਲੈ ਸਕਦੇ ਆ ਪੇਮੈਂਟ ਜਾਂ let's say you are struggling to make payment, ਤੁਹਾਡੇ ਮੰਥਲੀ you know ਇਨਕਮ ਆ ਰਹੀ ਹੈ, ਲੈਟਸ ਸੇ ਪੰਜ ਹਜ਼ਾਰ, ਤੁਹਾਡੇ ਐਕਸਪੈਂਸ ਸੱਤ ਹਜ਼ਾਰ, ਦੋ ਹਜ਼ਾਰ ਦਾ ਗੈਪ ਆ ਰਿਹਾ, ਤੁਸੀਂ ਰੈਕਰਿੰਗ ਅਮਾਉਂਟ ਵੀ ਸਟਾਰਟ ਕਰ ਸਕਦੇ ਆ।
ਹੂੰ ਹੂੰ ਅੱਛਾ।
ਪਰ ਮੰਥ ਬੈਂਕ ਤੁਹਾਨੂੰ ਹਰ ਮਹੀਨੇ ਦੋ ਹਜ਼ਾਰ ਆਪਣੇ ਘਰ ਤੋਂ ਕੱਢ ਕੱਢ ਕੇ ਦੇਈ ਜਾਊਗੀ, ਰਾਈਟ?
ਹੂੰ ਇਹ ਤਾਂ ਬਹੁਤ ਵਧੀਆ ਹੈ ਫਿਰ ਤਾਂ।
ਬਿਲਕੁਲ ਬਿਲਕੁਲ lot of people use it, specially in you know Caucasian community ਚ ਕਾਫੀ ਹੁੰਦਾ ਵਾ।
ਅੱਛਾ।
ਉਹਨਾਂ ਨੂੰ ਪਤਾ ਸਾਡਾ ਘਰ ਫ੍ਰੀ ਹੋ ਗਿਆ, ਹੁਣ maybe we gonna go to old care age home in next ten years.
ਹੂੰ
ਉਹ ਕੀ ਕਰਦੇ ਆ, but you want to still have a you know a dignified, decent life of living up standard ਜਿਹੜੇ, ਤਾਂ ਤੁਸੀਂ ਘਰ ਤੋਂ ਟੈਪ ਕਰ ਸਕਦੇ ਆਪਣੀ ਇਕੁਇਟੀ।
ਹੂੰ ਬਿਲਕੁਲ ਬਿਲਕੁਲ ਕਰ ਸਕਦੇ ਹੋ, ਮਤਲਬ ਜੇ ਤੁਸੀਂ ਪੇ ਆਫ ਵੀ ਕਰ ਚੁੱਕੇ ਹੋ, ਉਹਦਾ ਤੁਸੀਂ ਫਾਇਦਾ ਲੈ ਸਕਦੇ ਹੋ।
ਬਿਲਕੁਲ
ਲਾਈਨ ਆਫ ਕ੍ਰੈਡਿਟ ਔਰ ਇਹਦੇ ਵਿੱਚ ਫਰਕ ਹੈ।
ਫਰਕ ਹੈਗਾ।
ਸੋ ਤੁਸੀਂ ਜੇ ਇਸ ਤੋਂ ਹੋਰ ਸਮਝਣਾ ਚਾਹੁੰਦੇ ਹੋ, ਕਿਉਂਕਿ ਅਸੀਂ ਤੁਹਾਨੂੰ ਸਿਰਫ ਹਾਈਲਾਈਟਸ ਦੇ ਸਕਦੇ ਹਾਂ, ਵਿਸਤਾਰ ਦੇ ਵਿੱਚ ਭਾਜੀ ਹੋਰੀ ਤੁਹਾਨੂੰ ਸਮਝਾ ਸਕਦੇ ਨੇ। ਤੁਸੀਂ ਇਹਨਾਂ ਨੂੰ ਕਾਲ ਕਰਕੇ ਇਸ ਦੇ ਬਾਰੇ ਜ਼ਰੂਰ ਜਾਣਕਾਰੀ ਲਓ। ਇੱਕ ਸਵਾਲ ਮੇਰੇ ਮਨ ਦੇ ਵਿੱਚ ਆਇਆ ਭਾਜੀ ਇਸ ਨੂੰ ਲੈ ਕੇ, ਕੋਈ ਯੰਗ ਹੈ, ਸਪੋਜ਼ ਕਰੋ ਕੋਈ ਪੈਂਤੀ ਚਾਲੀ ਸਾਲ ਦਾ ਕੋਈ ਬੰਦਾ, ਪਰ ਉਹਦੀ ਮਾਰਗੇਜ ਆਲਮੋਸਟ ਡਨ ਹੈ, ਮਤਲਬ ਦਿੱਤੀ ਹੋਈ ਉਹਨੇ, ਉਹ ਵੀ ਇਸੀ ਸਿਨੈਰੀਓ 'ਚ ਹੈ, ਪਰ ਹੀ is working, ਉਹ ਵੀ ਲੈ ਸਕਦਾ?
ਹਾਂਜੀ, right. ਆ ਉਹਨਾਂ ਵਾਸਤੇ ਆਹ ਪ੍ਰੋਡਕਟ ਨਹੀਂ ਹੋਗਾ ਰਿਵਰਸ ਮਾਰਗੇਜ, ਉਹਦੇ ਵਾਸਤੇ ਦੂਜੇ ਪ੍ਰੋਡਕਟਸ ਵੀ ਹੈਗੇ, ਦੂਜੇ ਲੈਂਡਰਸ ਵੀ ਹੈਗੇ, ਹਾਂਜੀ।
ਅੱਛਾ, ਹੈਗੇ। Okay okay Okay, ਸੋ
So we can get into that also. ਉਹ ਵੀ ਆਪਸ਼ਨ ਹੈਗਾ। ਆ ਜਿਹੜਾ ਪ੍ਰੋਡਕਟ ਹੈ, ਸਪੈਸੀਫਿਕਲੀ fifty-five years and plus ਆ, ਕਿਉਂਕਿ ਤੁਹਾਨੂੰ ਪੇਮੈਂਟਸ ਨਹੀਂ ਕਰਨੀ ਪੈਂਦੀ ਹੈ back.
ਹੂੰ ਹੂੰ ਨਹੀਂ, ਬਹੁਤ ਵਧੀਆ ਹੈ ਜੀ।
It's an optional, right? ਤਾਂ ਹਾਂਜੀ,
ਸੋ ਇਹ ਮੈਨੂੰ ਲੱਗਦਾ ਹੈ ਕਿ ਜਿਹੜੇ ਸਾਡੇ ਬਜ਼ੁਰਗ ਤਾਂ ਨਹੀਂ ਕਹਾਂਗਾ, fifty fifty five still young I will say, ਪਰ ਤੁਸੀਂ ਜ਼ਰੂਰ ਕਾਲ ਕਰਕੇ ਜਿਹੜੀ ਆਪਸ਼ਨਸ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਨੇ, ਜੇ ਤੁਸੀਂ ਯੰਗ ਵੀ ਹੋ, ਆਪਸ਼ਨਸ ਜਿਹੜੀਆਂ ਘੱਟੋ ਘੱਟ ਤੁਹਾਨੂੰ ਪਤਾ ਹੋਣੀ ਚਾਹੀਦੀਆਂ ਜੀ, ਕਦੋਂ ਤੁਹਾਨੂੰ ਪੈਸੇ ਦੀ ਲੋੜ ਪੈ ਜਾਵੇ, ਕਿਵੇਂ ਤੁਸੀਂ ਆਪਣੀ ਮਾਰਗੇਜ ਚੋਂ ਚੀਜ਼ ਕੱਢ ਸਕਦੇ ਹੋ ਜਾਂ ਆਪਣੇ ਘਰ ਘਰ ਚੋਂ ਉਸ ਚੀਜ਼ ਨੂੰ ਇੱਕ ਐਜ਼ ਐਨ ਇਕੁਇਟੀ ਕੱਢ ਸਕਦੇ ਹੋ।
ਬਿਲਕੁਲ, ਯਾ,
ਇਹ ਬਹੁਤ ਵਧੀਆ ਇੱਕ ਚੀਜ਼ ਭਾਜੀ ਅੱਜ ਲੈ ਕੇ ਆਏ ਨੇ। ਭਾਜੀ, ਹੁਣ ਰੀਨਿਊਅਲ ਹੋਣ ਜਾ ਰਹੀਆਂ ਨੇ ਮਾਰਗੇਜਸ ਬਹੁਤ ਸਾਰੀਆਂ, ਤੇ ਮੈਂ ਤੁਹਾਡੇ ਨਾਲ ਜਦੋਂ ਅਸੀਂ ਆਫ ਏਅਰ ਡਿਸਕਸ ਕਰ ਰਹੇ ਸੀ, ਤੁਸੀਂ ਦੱਸਿਆ ਨੌ ਸੌ ਬਿਲੀਅਨ ਡਾਲਰਸ ਦੇ ਕਰੀਬ ਕੈਨੇਡਾ ਦੇ ਵਿੱਚ ਰੀਨਿਊ ਹੋਣੀਆਂ ਨੇ ਮਾਰਗੇਜਸ।
ਬਿਲਕੁਲ
ਸੋ ਤੁਹਾਨੂੰ ਕੀ ਲੱਗਦਾ ਕਿ ਫਿਕਸ ਲੈਣੀ ਚਾਹੀਦੀ ਹੈ ਹੁਣ ਜਾਂ ਵੇਰੀਏਬਲ? ਕਿਉਂਕਿ ਜਿੱਦਾਂ ਤੁਸੀਂ ਕਿਹਾ ਹੁਣ ਸ਼ਾਇਦ ਘਟਦੀ ਹੋਊਗੀ ਕਿਸੇ ਦੀ, ਲੈਟਸ ਸੇ ਕਿ ਅਗਲੇ ਮਹੀਨੇ ਡਿਊ ਆ, ਉਹ ਕੀ ਬੰਦਾ ਕੀ ਕਰੇ?
ਬਿਲਕੁਲ। Uh, so again, I said nine hundred billion worth of mortgages in the next three years.
Wow.
It's a lot, right? And again, uh, you know, just like me or anybody, ਜਿਹੜੀ renewal ਆ ਰਹੀ, ਬੰਦਾ confuse ਆ ਕਿ ਆਪਾਂ ਫਿਕਸ ਲਈਏ ਕਿ ਵੇਰੀਏਬਲ, ਕਿਉਂਕਿ ਇਸ ਟਾਈਮ ਫਿਕਸਡ ਔਰ ਵੇਰੀਏਬਲ ਚ ਆਲਮੋਸਟ ਇੱਕ ਤੋਂ ਲੈ ਕੇ ਸਵਾ ਪਰਸੈਂਟ ਦਾ ਡਿਫਰੈਂਸ ਹੈਗਾ, ਰਾਈਟ?
ਹੂੰ
ਸੋ ਅਗੇਨ, ਪੰਜ ਲੱਖ ਦੀ ਮਾਰਗੇਜ, ਤੁਹਾਡੇ ਘਰ ਦੀ ਪੇਮੈਂਟ ਤਿੰਨ ਸੌ, ਸਵਾ ਤਿੰਨ ਸੌ ਦਾ ਫਰਕ ਪੈ ਸਕਦਾ, right?
ਜੀ।
But then you don't want to lock. ਕੀ ਹੋਇਆ ਜੇ ਰੇਟ ਅਗਲੇ ਸਾਲ ਡਿੱਗ ਗਿਆ ਜਾਂ ਫੋਲੋਇੰਗ ਈਅਰ ਵਾਪਸ ਆਪਾਂ ਤਿੰਨ ਪਰਸੈਂਟ ਚ ਆ ਜਾਏ, ਉਹ ਡੇਢ ਦੋ ਪਰਸੈਂਟ ਵਾਲਾ ਟਾਈਮ ਤਾਂ ਨਹੀਂ ਆਉਣ ਲੱਗਿਆ, ਬਟ ਯੈਸ, ਤਿੰਨ, ਤਿੰਨ ਐਂਡ ਹਾਫ ਉੱਥੇ ਵਾਪਸ ਆ ਸਕਦੇ ਆਪਾਂ, ਹਨਾ, ਜਿਹੜੇ ਹਿਸਾਬ ਨਾਲ ਆਪਾਂ ਚੱਲ ਰਹੇ ਇਸ time.
ਹੂੰ ਥੋੜਾ ਬਹੁਤ ਹੋਊਗਾ। ਹੂੰ ਹੂੰ
So again, you know it's a personal decision. ਆਪਣੀ ਹਾਊਸਹੋਲਡ ਸਿਚੁਏਸ਼ਨ ਹਰ ਕਿਸੇ ਦੀ ਅਲੱਗ ਹੁੰਦੀ ਹੈ। It's not fit in for all. ਤੁਸੀਂ ਦੇਖੋ ਕਿ ਸਾਡੀ ਰਿਸਕ ਐਪੀਟਾਈਟ ਕੀ ਆ, ਕੀ ਆਪਾਂ ਮਹੀਨੇ ਦਾ ਤਿੰਨ ਸੌ ਜਿਹੜਾ ਇਸ ਟਾਈਮ ਫਿਕਸਡ ਔਰ ਵੇਰੀਏਬਲ ਜਿਹੜਾ ਡਿਫਰੈਂਸ ਆ ਰਿਹਾ ਪੰਜ ਲੱਖ ਦੀ ਮਾਰਗੇਜ, ਉਹ ਆਪਾਂ ਐਬਜ਼ੌਰਬ ਕਰ ਸਕਦੇ ਹਾਂ।
ਹੂੰ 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 ਹੂੰ
ਜੇ ਤੁਸੀਂ ਬਜਟ ਤੁਹਾਡਾ ਟਾਈਟ ਹੈ, three hundred dollars make or break, then ਤੁਸੀਂ ਫਿਕਸ ਜਾਓ।
ਹੂੰ ਹੂੰ
If you want to be budget, just you want to be safe, then ਤੁਸੀਂ ਫਿਕਸ ਲੈ ਲਓ, ਬਟ ਛੋਟੇ ਟਰਮ ਲਓ। I think two years, three years.
Two years ਲਓ। ਹੂੰ
Mostly ਇਸ ਟਾਈਮ three years ਕਾਫੀ ਪਪੂਲਰ ਹੈ, ਕਿਉਂਕਿ one year and two years are expensive.
ਹੂੰ ਹੂੰ
So ਲੋਕੀ mostly they are inclined toward three years.
ਹੂੰ
But two to three years is a good option. Or if you have a little bit more risk appetite, I think you should go for variable then.
Variable to.
ਹਾਂਜੀ,
ਸੋ ਇਹ ਵੀ ਇੱਕ ਬਹੁਤ ਅਹਿਮ ਇੱਕ ਡਿਸੀਜਨ। ਸੋ ਇਹਦੇ ਲਈ ਤੁਹਾਨੂੰ ਅਗੇਨ ਗਾਈਡੈਂਸ ਦੀ ਬਹੁਤ ਲੋੜ ਹੈ। ਆਪ ਡਿਸੀਜਨ ਨਾ ਸਿੱਧਾ ਸਿੱਧਾ ਲੈ ਲਿਆ ਕਰੋ, ਐਕਸਪਰਟਸ ਨੂੰ ਕਾਲ ਕਰੋ। ਅਸੀਂ ਬਾਰ-ਬਾਰ ਤੁਹਾਨੂੰ ਦੱਸਦੇ ਹੁੰਦੇ ਆ, ਭਾਵੇਂ ਕੋਈ ਇਮੀਗ੍ਰੇਸ਼ਨ ਦਾ ਕੇਸ ਹੈ, ਭਾਵੇਂ ਕਿਸੇ ਹੋਰ ਚੀਜ਼ ਦਾ ਕੇਸ ਹੈ, ਭਾਵੇਂ ਕੋਈ ਰੀਅਲਟਰ ਹੈ, ਉਹ ਕੰਮ ਕਿਉਂ ਖੋਲ ਕੇ ਬੈਠੇ ਨੇ? ਕਿਉਂਕਿ ਉਸ ਚੀਜ਼ ਦੇ ਐਕਸਪਰਟ ਨੇ। ਭਾਵੇਂ ਮੀਡੀਆ ਬੰਦੇ, ਤੁਸੀਂ ਆਪ ਵੀ ਵੀਡੀਓਜ਼ ਬਣਾ ਸਕਦੇ ਹੋ, ਬਟ ਸਾਡੇ ਨਾਲ ਕਿਉਂ ਲੋਕ ਜੁੜੇ ਨੇ? ਕਿਉਂਕਿ ਵੀ ਆਰ ਐਕਸਪਰਟ ਹੈ ਨਾ, ਇੱਕ ਕੰਪਨੀ ਹੈ, ਉਹ ਵੀ ਮਾਰਗੇਜ ਜਿਹੜਾ ਹੈ ਇੱਕ ਬਹੁਤ ਵੱਡਾ ਡਿਸੀਜਨ ਹੈ। ਸੋ you should ਨੋ, ਭਾਵੇਂ ਤੁਹਾਡੀ ਰੀਨਿਊ ਹੋ ਰਹੀ ਹੈ ਜਾਂ ਕੋਈ ਵੀ ਤੁਹਾਡੇ ਮਨ ਦੇ ਵਿੱਚ ਕਨਫਿਊਜ਼ਨ ਹੈ, ਤੁਸੀਂ ਇਹਨਾਂ ਨੂੰ ਕਾਲ ਕਰੋ ਤੇ ਕੰਸਲਟੇਸ਼ਨ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਭਾਜੀ, ਇੱਕ ਨਾ ਸਵਾਲ ਹੋਰ ਆ, ਹਰ ਬੰਦੇ ਹਰ ਆਮ ਬੰਦੇ ਦੇ ਮਨ ਦੇ ਵਿੱਚ ਹੁੰਦਾ, ਕਹਿੰਦੇ ਨੇ ਕਿ ਜਿਵੇਂ ਤੁਹਾਨੂੰ ਅਸੀਂ ਕਾਲ ਕਰੀਏ, ਤੁਸੀਂ ਕੇਸ ਸਾਡਾ ਦੇਖ ਸਕਦੇ ਹੋ ਬੈਂਕ, ਜਾਂ ਫਿਰ ਜੇ ਅਸੀਂ ਤੁਹਾਡੇ ਕੋਲ ਆਈਏ ਤੇ ਕਹਿੰਦੇ ਨਾ ਕਿਉਂ ਆਈਏ ਤੁਹਾਡੇ ਕੋਲ?
ਸ਼ੋਰ ਜੀ, ਬਿਲਕੁਲ। It's about options, right?
ਹੂੰ ਯਾ
ਹੁਣ ਆਪਾਂ ਇੱਕ ਸਟੈਂਡ ਅਲੋਨ ਸ਼ਾਪ ਜਾਂਦੇ ਆ, ਜੇ ਸਾਨੂੰ ਪਤਾ ਹੋ ਕਿ we want to buy a jeans, ਆਪਾਂ ਗਏ, ਸਟੈਂਡ ਅਲੋਨ ਲੈ ਲਈ।
ਯਾ ਯਾ yes
And then there are malls, right? Or there's you know big box stores.
ਹੂੰ
ਉਧਰ ਵੀ ਆਪਾਂ ਜਾਈਦਾ ਕਿਉਂਕਿ ਆਪਾਂ ਕੰਪੇਅਰ ਕਰਨ ਜਾਈਏ। ਲੈਪਟਾਪ ਲੈਣਾ, okay, we want to see ten different things.
ਯਾ
ਔਰ ਇਹ ਮਾਰਗੇਜ ਤੋਂ ਕੈਨੇਡਾ ਚ ਸਭ ਤੋਂ ਵੱਡੀ, I think, ਬਿਗੇਸਟ ਪਰਚੇਸ ਤੁਹਾਡਾ ਘਰ ਹੁੰਦਾ।
ਸਭ ਤੋਂ ਹਰ ਬੰਦਾ ਕਰਵਾਉਂਦਾ
ਸਭ ਤੋਂ ਵੱਡਾ ਡੈਟ ਜਿਹੜਾ ਹੈਗਾ ਵਾ, it's mortgages. ਸਭ ਤੋਂ ਵੱਡਾ ਖਰਚਾ ਜਿਹੜਾ ਉਹ ਮਾਰਗੇਜੇਸ ਦਾ।
ਜੀ।
I think you should be a smart shopper. ਆਪਣੀ ਬੈਂਕ ਵੀ ਜਾਓ ਤੁਸੀਂ, ਰੇਟ ਪੁੱਛੋ ਕੀ ਚੱਲ ਰਿਹਾ, ਪ੍ਰੋਡਕਟ ਕੀ ਚੱਲ ਰਿਹਾ, and then you just give a call and shop around.
ਹੂੰ ਹੂੰ
ਫਿਰ ਤੁਸੀਂ ਦੇਖੋ ਕਿ ਸਭ ਤੋਂ best product and best rate ਤੁਹਾਨੂੰ ਕਿੱਥੇ ਮਿਲ ਰਿਹਾ, ਐਂਡ ਗੋ ਵਿਦ that.
ਬਿਲਕੁਲ ਬਿਲਕੁਲ, ਬਹੁਤ ਅ, ਵਧੀਆ ਤਰੀਕੇ ਦੇ ਨਾਲ ਭਾਈ ਨੇ ਦੱਸਿਆ।
ਬਿਲਕੁਲ।
ਸੋ ਤੁਹਾਨੂੰ ਮੈਨੂੰ ਲੱਗਦਾ ਸਾਰੇ ਜਿਹੜੇ ਤੁਹਾਡੇ ਸਵਾਲ ਨੇ, ਉਹਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ। ਜੇ ਹੁਣ ਵੀ ਸਟਿਲ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਸਾਨੂੰ ਤੁਸੀਂ ਜ਼ਰੂਰ ਪੁੱਛੋ। ਅਸੀਂ ਨੈਕਸਟ ਐਪੀਸੋਡ ਦੇ ਵਿੱਚ ਭਾਈ ਕੋਲੋਂ ਜ਼ਰੂਰ ਤੁਹਾਨੂੰ ਅ, ਉਹਨਾਂ ਇਹਨਾਂ ਕੋਲ ਪੁੱਛਾਂਗੇ ਔਰ ਤੁਹਾਡੇ ਤੱਕ ਜਿਹੜੇ ਜਵਾਬ ਨੇ ਉਹ ਪਹੁੰਚਾਵਾਂਗੇ। ਨੰਬਰ ਜਿਹੜੇ ਨੇ ਬਾਰ-ਬਾਰ ਸਕਰੀਨ ਤੇ ਫਲੈਸ਼ ਹੋ ਰਹੇ ਨੇ, ਤੁਸੀਂ ਕਾਲ ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰਵਾਓ, ਇਹਨਾਂ ਕੋਲ ਜਾਓ। ਬੜੀ ਹੀ ਅ, ਕਮਾਲ ਦੀ ਲੋਕੇਸ਼ਨ ਹੈ ਜੀ, ਹਾਰਟ ਆਫ ਨਾਰਥ ਈਸਟ, ਜਿੱਥੇ ਪ੍ਰੇਰੀ ਵਿੰਡ ਪਾਰਕ ਹੈ। ਬਿਲਕੁਲ ਉੱਥੇ ਅਸੀਂ ਪਾਰਕ ਦੇ ਘੁੰਮਦੇ ਘੁਮਾਉਂਦੇ ਹਾਂ, ਸਾਹਮਣੇ ਹੀ, ਅ, ਤੁਹਾਨੂੰ ਬਹੁਤ ਵੱਡਾ ਇੱਕ ਬੋਰਡ ਨਜ਼ਰ ਆ ਜਾਏਗਾ ਪੀਐਸਟੀ ਮਾਰਗੇਜ ਦਾ, ਤੇ ਭਾਜੀ ਹੋਰਾਂ ਦੇ ਆਫਿਸ 'ਚ ਜਾਓ। ਬਹੁਤ state of the art office ਹੈ ਇਹਨਾਂ ਦਾ। ਉੱਥੇ ਜਾ ਕੇ ਤੁਸੀਂ ਅ, ਆਰਾਮ ਨਾਲ ਬਹਿ ਕੇ ਆਪਣਾ ਕੇਸ ਜਿਹੜਾ ਡਿਸਕਸ ਕਰ ਸਕਦੇ ਹੋ। Specially first time home buyer ਹੋ, ਜਿਵੇਂ ਭਾਈ ਨੇ ਕਿਹਾ, ਸ਼ਾਪ ਅਰਾਊਂਡ ਜ਼ਰੂਰ ਕਰੋ। ਇਹਨਾਂ ਕੋਲ ਵੀ ਜਾ ਕੇ ਤੁਸੀਂ ਜੋ ਤੁਹਾਡੇ ਸਵਾਲ ਨੇ ਉਹ ਤੁਸੀਂ ਕਲੀਅਰ ਕਰ ਸਕਦੇ ਹੋ। Thank you so much ਭਾਈ, ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਔਰ ਅਗਲੀ ਵਾਰ ਫੇਰ ਅਸੀਂ ਤੁਹਾਡੇ ਤੋਂ ਬਹੁਤ ਸਾਰੇ ਸਵਾਲ ਫਿਰ ਤੋਂ ਪੁੱਛਾਂਗੇ।
Thank you Shubhi ਜੀ, thank you. ਬਿਲਕੁਲ, ਤੇ always a pleasure. Thank you.
Thank you, thank you so much. ਔਰ ਜਿਵੇਂ ਮੈਂ ਬਾਰ-ਬਾਰ ਕਹਿ ਰਿਹਾ, ਜੇ ਤੁਸੀਂ ਸਾਡਾ ਪ੍ਰੋਗਰਾਮ ਐਪ ਤੇ ਦੇਖ ਰਹੇ ਹੋ, ਭਾਵੇਂ ਐਂਡਰੋਇਡ ਜਾਂ ਐਪਲ ਤੇ, ਅ, ਸਾਨੂੰ ਤੁਸੀਂ WhatsApp ਕਰੋ। ਟੀਵੀ ਤੇ ਦੇਖ ਰਹੇ ਹੋ, ਸਾਨੂੰ WhatsApp ਕਰੋ, ਜਾਂ ਫਿਰ ਸਾਡੇ ਲਾਈਵ ਲਿੰਕ ਤੇ ਦੇਖ ਰਹੇ ਹੋ ਤਾਂ ਵੀ ਸਾਨੂੰ WhatsApp ਕਰ ਸਕਦੇ ਹੋ। ਔਰ ਉਸ ਤੋਂ ਇਲਾਵਾ ਜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪ੍ਰੋਗਰਾਮ ਦੇਖ ਰਹੇ ਹੋ, ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਤੁਸੀਂ ਕੁਝ ਵੀ ਸਾਨੂੰ ਅ, ਪੁੱਛ ਸਕਦੇ ਹੋ। ਫਸਟ ਟਾਈਮ ਹੋਮ ਬਾਇਰ ਹੋ, ਮੈਂ ਬਾਰ-ਬਾਰ ਕਹਿ ਰਿਹਾ ਕਿ ਬਹੁਤ ਇਨਕੁਆਇਰੀ ਸਾਨੂੰ ਸਾਡੇ ਕੋਲ ਜਿਹੜੀ ਫਸਟ ਟਾਈਮ ਹੋਮ ਬਾਇਰਸ ਦੀ ਆਉਂਦੀ ਹੈ ਮਾਰਗੇਜ ਨੂੰ ਲੈ ਕੇ। ਤੁਸੀਂ ਸਿੱਧਾ ਇਹਨਾਂ ਨੂੰ ਕਾਲ ਕਰੋ ਜਾਂ ਸਾਨੂੰ ਤੁਸੀਂ ਆਪਣੀ ਇਨਕੁਆਇਰੀ ਭੇਜ ਸਕਦੇ ਹੋ। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ B T V। Always be positive, be yourself.